ਕੀ ਤੁਸੀਂ ਆਪਣੀ ਔਰਤ ਨੂੰ ਖੁਸ਼ ਨਹੀਂ ਕਰ ਪਾ ਰਹੇ? ਕੀ ਤੁਹਾਡੀ ਔਰਤ ਤੁਹਾਡੇ ਤੋਂ ਖੁਸ਼ ਨਹੀਂ ਆ? ਕੀ ਤੁਹਾਡੇ ਅੰਦਰ ਢਿੱਲਾਪਨ ਆ, ਅਕੜਾਅ ਘੱਟ ਆ, ਨਸਾਂ ਕਮਜ਼ੋਰ ਹੋ ਚੁੱਕੀਆਂ ਵਾ, ਤੁਹਾਡੇ ਟਾਈਮਿੰਗ ਵਿੱਚ ਕਮੀ ਆ? ਇਹਨਾਂ ਸਾਰੇ ਰੋਗਾਂ ਵਾਸਤੇ ਅਸੀਂ ਇੱਕ ਬਹੁਤ ਹੀ ਧਾਕੜ ਦਵਾਈ ਤਿਆਰ ਕੀਤੀ ਆ, ਜਿਹੜੀ ਕਿ ਤੁਹਾਡੇ ਸਾਰੇ ਰੋਗ ਜੜ੍ਹੋਂ ਖਤਮ ਕਰ ਦੇਗੀ। ਇਹ ਦਵਾਈ ਬਹੁਤ ਸਪੈਸ਼ਲ ਤਰੀਕੇ ਦੇ ਨਾਲ ਤਿਆਰ ਕੀਤੀ ਗਈ ਆ। ਅਸੀਂ ਖਾਸ ਜੜੀ ਬੂਟੀਆਂ ਪਾ ਕੇ ਇਹ ਦਵਾਈ ਤਿਆਰ ਕੀਤੀ ਆ। ਇਹ ਦਵਾਈ ਜਿਹੜੀ ਆ, ਤੁਹਾਡੀ ਬਿਮਾਰੀ ਨੂੰ ਬਿਲਕੁਲ ਖਤਮ ਕਰ ਦੇਗੀ ਤੇ ਤੁਹਾਨੂੰ ਸੰਪੂਰਨ ਮਰਦ ਬਣਾ ਦੇਗੀ। ਇੱਕ ਮਹੀਨੇ ਦੇ ਵਿੱਚ ਤੁਹਾਨੂੰ ਪੂਰਾ ਰਿਜ਼ਲਟ ਮਿਲ ਜਾਏਗਾ। ਤੁਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਬਿਲਕੁਲ ਹੀ ਇਸ ਬਿਮਾਰੀ ਤੋਂ ਨਿਜਾਤ ਪਾ ਲੋਗੇ। ਤੁਹਾਨੂੰ ਜ਼ਿੰਦਗੀ ਭਰ ਸੈਕਸ ਵੱਲੋਂ ਕਦੀ ਕੋਈ ਕਮਜ਼ੋਰੀ ਨਹੀਂ ਹੋਵੇਗੀ। ਚਾਹੇ ਤੁਹਾਡੀ ਉਮਰ 60 ਸਾਲ ਹੋ ਜੇ, ਚਾਹੇ 70 ਹੋ ਜੇ, ਪਰ ਤੁਹਾਡੀ ਇਹ ਕਮਜ਼ੋਰੀ ਜ਼ਿੰਦਗੀ 'ਚ ਕਦੀ ਨਹੀਂ ਆਵੇਗੀ ਤੇ ਤੁਸੀਂ ਆਪਣਾ ਜੀਵਨ ਖੁਸ਼ਹਾਲ ਤੇ ਆਨੰਦਮਈ ਤੇ ਆਪਣੀ ਔਰਤ ਦੇ ਨਾਲ ਖੁਸ਼ੀ-ਖੁਸ਼ੀ ਬਤੀਤ ਕਰੋਗੇ।